ਇਹ ਦੇਖੋ ਇਹ ਦੇਖੋ ਇਹ ਦੇਖੋ ਮੇਰਾ ਹੁਣ ਆ ਗਿਆ ਲੱਗਾ ਲੱਗਾ ਲੈ ਸਾਰੇ ਦਿਨਾਂ ਨੂੰ ਦੇ ਲੋ ਅਬੀ જিন্দাবাদ નશાએ જટ્ટો કોડ પડ્ડો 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 ਕੌਣ ਬੋਲੋ ਕੌਣ ਬੋਲੋ ਕੌਣ ਬੋਲੋ ਅੱਛਾ ਕਿਹਦਾ ਕੋਣ ਬਕਾਈਏ ਕਿਹਦਾ ਬਕਾਈਏ ਕੌਣ ਨਸ਼ੇ ਦਾ ਕੋਣ ਬਕਾਈਏ ਕਿਹਦਾ ਪੰਜਾਬ ਬਕਾਈਏ ਕੌਣ ਨਸ਼ੇ ਦਾ ਕੋਣ ਬਕਾਈਏ ਜੱਪੀ ਹੋ ਜਾਗਾ ਨਸ਼ੇ ਤੇ ਜਾਗਾ ਜੱਪੀ ਹੋ ਜਾਗਾ ਹਟੋ ਸਵਾਈਕਰ ਜੀ ਕਾ ਖਾਲਸਾ ਸਵਾਈਕਰ ਜੀ ਕੀ ਫਤਿਹ ਮੇਰਾ ਨਾਮ ਕੁਸ਼ੇਵ ਸਿੰਘ ਆ ਸੀਐਸਐਸ ਸੁਲਾ ਪ੍ਰਧਾਨ ਪਾ ਨਸ਼ਿਆਂ ਦੇ ਵਿਰੁੱਧ ਜਿਹੜਾ ਵਾ ਰੋਡ ਮਾਰਚ ਕਰ ਰਹੇ ਆ ਸਾਰਾ ਸਟੂਡੈਂਟ ਜਿਹੜਾ ਵੰਗਿਆ ਯੂਥ ਆ ਪਟਾੜੇ ਦਾ ਉਹ ਸਾਰਾ ਅੱਜ ਇਕੱਠਾ ਹੋ ਕੇ ਨਸ਼ਿਆਂ ਦੇ ਵਿਰੁੱਧ ਜਿੰਨਾ ਪ੍ਰਸ਼ਾਸਨ ਦਾ ਸਾਥ ਦੇ ਰਹੇ ਆ ਕਿਉਂਕਿ ਪਹਿਲੀਆਂ ਸਰਕਾਰਾਂ ਨੇ ਵੀ ਬੜਾ ਨਸ਼ਿਆਂ ਦੇ ਵਿਰੁੱਧ ਬੋਲਿਆ ਜੇ ਆਪਾਂ ਨਸ਼ਾ ਖਤਮ ਕਰਾਂਗੇ ਪਰ ਪੰਜਾਬ ਚ ਕੋਈ ਐਕਟੀਵਿਟੀ ਇਹੋ ਜਿਹੀ ਨਹੀਂ ਕਿ ਜਿੱਥੇ ਨਸ਼ਾ ਦੀ ਰੋਕ ਲੱਗੀ ਹੋਵੇ ਧੰਨਵਾਦ ਕਰਦੇ ਆ ਪੰਜਾਬ ਸਰਕਾਰ ਦਾ ਵੀ ਜਿਨ੍ਹਾਂ ਨੇ ਬੋਲਿਆ ਵੀ ਅਤੇ ਕਰਨਾ ਸ਼ੁਰੂ ਵੀ ਕਰਤਾ ਆ ਤੇ ਉਸ ਤੋਂ ਬਾਅਦ ਆਪਣੇ ਪੁਲਿਸ ਪ੍ਰਸ਼ਾਸਨ ਦਾ ਜਿਹੜੇ ਇਸ ਚੀਜ਼ ਦੇ ਉੱਤੇ ਪੂਰੀ ਐਕਟੀਵਿਟੀ ਦੇ ਉੱਤੇ ਤੇ ਪੂਰੇ ਜਿੰਨਾ ਵੀ ਇਸ ਚੀਜ਼ ਦਾ ਨਸ਼ੇ ਦੇ ਸਵਾਗਤ ਰਿਹਾ ਉਹਨਾਂ ਤੇ ਕੱਸ ਪਾਈ ਆ ਤੇ ਸਾਨੂੰ ਉਮੀਦ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਜਿਹੜਾ ਆ ਜਿਹੜੇ ਵੱਡੇ ਸਦਾਕਰ ਆ ਉਹਨਾਂ ਦੇ ਵੀ ਨੱਥ ਪਾਉਗੀ ਕਿ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਆ ਜਲਦ ਤੋਂ ਜਲਦ ਖਤਮ ਕੀਤਾ ਜਾਏ। ਉਹ ਦੂਸਰੋ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਯੂਥ ਨੂੰ ਆਪਾਂ ਇਹੀ ਮੈਸੇਜ ਦੇਣਾ ਚਾਹੁੰਦੇ ਆਂ ਕਿ ਵੱਧ ਤੋਂ ਵੱਧ ਜਿਹੜਾ ਵਾ ਖੇਡਾਂ ਦੇ ਨਾਲ ਕਾਲਜਾਂ ਦੇ ਨਾਲ ਆਪਣੀਆਂ ਆਪ ਸਪੋਰਟਸ ਐਕਟੀਵਿਟੀਜ਼ ਦੇ ਨਾਲ ਜੁੜਨਾ ਤੇ ਜਿਹੜਾ ਆਪਣੇ ਪੰਜਾਬ ਦਾ ਮਾਹੌਲ ਆ ਉਹਦਾ ਸਹੀ ਹੋਵੇ। ਤੇ ਰੋਸ਼ਮਾਰਚ ਜਿਹੜਾ ਤਾਂ ਵਾ ਕਿੱਥੋਂ ਸ਼ੁਰੂ ਕਰਕੇ ਤੇ ਕਿੱਥੇ ਖਤਮ ਕੀਤਾ ਜਾਏ। ਇਹ ਆਪਾਂ 베ਰਿੰਗ ਕਾਲਜ ਤੋਂ ਸ਼ੁਰੂ ਕਰ ਰਹੇ ਆਂ ਤੇ ਆਪਾਂ ਗਾਂਧੀ ਚੌਂਕ ਤੱਕ ਜਿਹੜਾ ਵਾ ਆਪਾਂ ਰੋਸ਼ਮਾਰਚ ਕਰ ਦਿਾਵਾਂਗੇ। ਇਹਦੇ ਵਿੱਚ ਆਪਣੇ ਸ਼ਹਿਰ ਵਾਲਿਆਂ ਨੂੰ ਪਤਾ ਲੱਗੂਗਾ ਕਿ ਜਿਹੜਾ ਆਉਣ ਵਾਲਾ ਯੂਥ ਆ ਜਿੰਨੂੰ ਸਭ ਤੋਂ ਵੱਡਾ ਬਲੇਮ ਯੂਥ ਤੇ ਲੱਗਦਾ ਕਿ ਜਿਹੜਾ ਅੱਜ ਦਾ ਯੂਥ ਆ ਨਸ਼ੇ ਦੇ ਨਾਲ ਤੇ ਅਸੀਂ ਇਹੋ ਚੀਜ਼ ਦਿਖਾਉਣਾ ਚਾਹੁੰਦੇ ਆ ਕਿ ਹਰ ਇੱਕ ਯੂਥ ਜਿੰਨਾ ਵੀ ਪੰਜਾਬ ਦਾ ਯੂਥ ਸਾਰਾ ਨਹੀਂ ਕੁਝ ਪਰਸੈਂਟ ਹੈਗੇ ਆ ਜਿਹੜੇ ਸਾਡੇ ਵੀਰ ਸਾਡੇ ਭਰਾ ਹੀ ਆ ਜਿਹੜੇ ਉਹ ਮਾੜੀ ਦਲਦਲ ਦੇ ਵਿੱਚ ਫਸ ਗਏ ਆ ਤੇ ਸਾਨੂੰ ਉਮੀਦ ਆ ਵੀ ਉਹਨਾਂ ਨੂੰ ਜਲਦ ਤੋਂ ਜਲਦ ਬਾਹਰ ਕੱਢ ਕੇ ਤੇ ਆਪਾਂ ਇਸ ਚੀਜ਼ ਨੂੰ ਵਿੱਚ ਲੈ ਕੇ ਆਈਏ ਵੀ ਉਹ ਵਧੀਆ ਰਾਹ ਤੇ ਤੁਰਨ ਤੇ ਧੰਨਵਾਦ ਕਰਦੇ ਆ ਆਪਣੇ ਐਮਐਲਏ ਸਾਹਿਬ ਸ਼ਰੀਕਲਸੀ ਜੀ ਦਾ ਜਿਹੜੇ ਬਟਾਲੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਨਾਲ ਰਲ ਕੇ ਇਹ ਤੁਹਾਨੂੰ ਬਵਾ ਦੇ ਰਹੇ ਆ ਵੀ ਜਿਹੜਾ ਕਿੰਨੀ ਕਸ਼ਟ ਪਾਈਦਾ ਰਿਹਾ ਸਾਰਿਆਂ ਨੂੰ ਪਿਆਰ ਤੇ ਸਤਿ ਸ਼੍ਰੀ ਅਕਾਲ ਮੈਂ ਤੁਹਾਡਾ ਆਪਣਾ ਸੁਖਮਨ ਖਾਰਾ ਜੂਸ ਪ੍ਰਦਾਨ ਹਰ ਪਾਸ਼ੀ ਦੀ ਹਰ ਕੋ ਬੰਨ। ਅੱਜ ਜਿਸੀ ਜੋ ਰੋਡ ਮਾਰਚ ਕੱਢ ਰਹੇ ਆ ਇਹ ਪੈਦਲ ਯਾਤਰਾ ਇੱਕ ਬੀਰੀ ਕਾਲਜ ਤੋਂ ਲੈ ਕੇ ਗਾਂਧੀ ਚੌਕ ਤੱਕ ਔਰ ਇਸ ਦੇ ਵਿੱਚ ਪਹੁੰਚੇ ਮੈਂ ਆਪਣੇ ਸਮੂਹ ਸਾਥੀਆਂ ਦਾ ਸਭ ਤੋਂ ਪਹਿਲਾਂ ਤਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਔਰ ਮੈਂ ਆਪਣੀ ਇਸ ਪੈਦਲ ਯਾਤਰਾ ਦੇ ਰੈਂਜ ਨੂੰ ਅਪੀਲ ਕਰਨਾ ਚਾਹੁੰਦਾ ਵਾ ਅਸੀਂ ਆਪਣੀ ਪੋਸਟਿਵ ਨਰਤੀ ਯੂਜ਼ ਕਰੀਏ ਡਰਗ ਅਬਿਊਜ਼ ਨੂੰ ਓਵੋਇਡ ਕਰੀਏ ਔਰ ਪ੍ਰਸ਼ਾਸਨ ਦਾ ਔਰ ਆਪਣੇ ਨੇਤਾ ਜੀ ਐਮਐਲਏ ਸ਼ਰੀਕਲਸੀ ਜੀ ਦਾ ਵੱਧ ਚੜ ਕੇ ਸਾਥ ਦਈਏ ਸਰਕਾਰ ਵੱਲੋਂ ਜੋ ਨਸ਼ਾ ਵਿਰੁੱਧ ਨਸ਼ਾ ਜੁੱਟ ਨਸ਼ਾ ਵਿਰੋਧ ਮੁਹਿੰਮ ਚਲਾਈ ਗਈ ਆ ਜਿਸ ਦੇ ਤਹਿਤ ਕੀ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜੋ ਜਾਗਰੂਕ ਕੀਤਾ ਜਾਂਦਿਆਂ ਨਸ਼ਾ ਦੇ ਵਿਰੁੱਧ ਅਸੀਂ ਸਰਕਾਰ ਦਾ ਵੱਧ ਚੜ ਕੇ ਇਸ ਮੁਹਿੰਮ ਦੇ ਵਿੱਚ ਸਾਥ ਦਈਏ ਤੇਰਾ ਆਪਣੇ ਪੰਜਾਬ ਨੂੰ ਫਿਰ ਤੋਂ ਵੇਖਲਾ ਔਰ ਵਧੀਆ ਰਾਏਕੰਦ ਵਰਗਾ ਪੰਜਾਬ ਬਣਾ ਸਕੀ ਮੇਰਾ ਨਾਮ ਡਾ. ਨ੍ਰਿੰਦਰ ਸਿੰਘਾ ਅਸੀਂ ਅੱਜ ਸੀਵਾਈਐਸਐਸ ਪਾਰਟ ਸਟੂਡੈਂਟ ਪਾਰਟੀ ਵੱਲੋਂ ਇੱਕ ਛੋਟਾ ਜਿਹਾ ਪੈਦਲ ਮਾਰਚ ਕਰਨੇ ਆ ਰਹੇ ਆ ਜੋ ਕਿ ਬੇਰਿੰਗ ਕਾਲਜ ਤੋਂ ਲੈ ਕੇ ਗਾਂਧੀ ਚੌਂਕ ਤੱਕ ਹੋਏਗਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਆ ਅਮਨ ਸ਼ੇਰ ਸਿੰਘ ਸਿਹਰੀ ਕਲਸੀ ਜੀ ਦਾ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਪਿੰਡ ਪਿੰਡ ਜਾ ਕੇ ਹਰ ਇੱਕ ਪਿੰਡ ਚ ਸਪੀਚਾਂ ਦਿੱਤੀਆਂ ਨਸ਼ਿਆਂ ਦੇ ਖਿਲਾਫ ਕਿ ਤੁਸੀਂ ਨਸ਼ਾ ਛੱਡੋ ਤੇ ਆਓ ਕਿ ਚੰਗੇ ਕੰਮੇ ਲਗੋ ਮੈਂ ਅੱਜ ਦੇ ਜੁਥ ਨੂੰ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਹੀ ਮਸ਼ੀਆਂ ਨੂੰ ਛੱਡ ਕੇ ਤੁਸੀਂ ਆਪਣੇ ਵੱਲੋਂ ਧਿਆਨ ਦਿਓ ਆਪਣੇ ਚੰਗੇ ਚੰਗੇ ਕਈ ਅਫਸਰਾਂ ਦੇ ਅਹੁਦੇ ਨੇ ਤੁਸੀਂ ਉਹਨਾਂ ਆਪਣੀ ਪੜ੍ਹਾਈ ਵੱਲ ਧਿਆਨ ਦਿਓ ਖੇਡਾਂ ਵੱਲ ਰੁਚੀ ਵਧਾਓ ਆਪਣੀ ਜੋ ਕਿ ਆਪਣਾ ਪੰਜਾਬ ਹੋਰ ਰੰਗਲਾ ਪੰਜਾਬ ਬਣ ਸਕੇ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ